ਆਜੋ ਭਾਈ ਇੱਥੇ ਬਹਿ ਕੇ ਤੇ ਭਰਾਵੋ ਕਿਹੜੇ ਲੰਡੇ ਮਲਨ ਕੱਢ ਜੋ ਸਾਡੇ ਪਿੱਛੇ ਆ ਰੋ ਜ਼ਿੰਦਾਬਾਦ ਕਾਂਗਰਸ ਪਾਰਟੀ ਜ਼ਿੰਦਾਬਾਦ ਕਾਂਗਰਸ ਪਾਰਟੀ ਜ਼ਿੰਦਾਬਾਦ ਇਹ ਸਾਡੇ ਨਵੀਂ समुची कांग्रेस पार्टी ने बहुत खुशी है कि सात नौजवान साथी सतपाल सिंह जी मुले ਜਿਨ੍ਹਾਂ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਿਸਾਨ ਸੈੱਲ ਦੇ ਸੂਬੇ ਦੇ 22 ਪ੍ਰਧਾਨ ਨਿਯੁਕਤ ਕੀਤਾ ਹੈ ਸੋਚੀ ਕਾਂਗਰਸ ਪਾਰਟੀ پورے ਇਲਾਕੇ ਦੇ ਵਿੱਚ ਖੁਸ਼ੀ ਹੈ ਸਾਡੇ ਵਰਕਰਾਂ 'ਚ ਕਿਉਂਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਵਰਕਰਾਂ ਨੇ ਕਦਰ ਕੀਤੀ ਹੈ ਔਰ ਵਰਕਰਾਂ ਨੇ ਨਾਲ ਪਾਰਟੀ ਖੜੀ ਹੈ ਜਿਹੜੇ ਬੰਦੇ ਕੰਮ ਕਰਦੇ ਨੇ ਇਹਨਾਂ ਨੇ ਬਹੁਤ ਲੰਮੇ ਸਮੇਂ ਤੋਂ ਪਾਰਟੀ ਵਾਸਤੇ ਤੇ ਸਮਾਜ ਵਾਸਤੇ ਸਾਡੇ ਹਲਕੇ ਨੇ ਪੂਰੇ ਜਿਹੜੇ 'ਚ ਕੰਮ ਕੀਤਾ ਹੈਗਾ ਕਹਿੰਦਾ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ ਕਿਸਾਨ ਸੈੱਲ ਦੇ ਹੁਣ ਪਾਰਟੀ ਨੇ ਇਹਦੇ ਕੰਮ ਨੂੰ ਦੇਖਦੇ ਹੋਏ ਕਿ ਮੈਨੂੰ ਪੰਜਾਬ ਲੈਵਲ ਤੇ ਮੀਤ ਪ੍ਰਧਾਨ ਬਣਾਇਆ ਕਿਸਾਨ ਸਿੰਘ ਜੀ ਅਸੀਂ ਸਾਰੇ ਸਮੂੱਚੇ ਕੌਂਸਲ ਪਾਰਟੀ ਦਾ ਪਰਿਵਾਰ ਅਸੀਂ ਸਾਰੇ ਵਰਕਰ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਆਂ ਔਰ ਉਮੀਦ ਕਰਦੇ ਆਂ ਕਿ ਆਉਣ ਵਾਲੇ ਸਮੇਂ ਚ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਗੇ ਤੇ ਜਿਹੜੀਆਂ ਸਮੱਸਿਆਵਾਂ ਕਿਸਾਨਾਂ ਦੇ ਮਸੂਹਾਂ ਦੀਆਂ ਅੱਜ ਇਸ ਸਮੇਂ ਪੂਰੇ ਦੇਸ਼ ਨੂੰ ਪੂਰੇ ਪੰਜਾਬ ਨੂੰ ਸਾਰੇ ਕਿਤੇ ਹੋਣ ਹੈ ਉਹਨਾਂ ਨੂੰ ਲੈ ਕੇ ਵੱਡੇ ਪੱਧਰ ਤੇ ਮੁੱਦੇ ਚੱਕਣਗੇ ਤੇ ਕਿਸਾਨਾਂ ਦੇ ਭਲੇ ਵਾਸਤੇ ਕੰਮ ਕਰਾਂਗੇ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਰਾਹੁਲ ਗਾਂਧੀ ਜੀ ਦਾ ਖੜਗੇ ਸਾਹਿਬ ਦਾ ਤੇ ਸਾਡੇ ਆਲ ਇੰਡੀਆ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਜੀ ਦਾ ਜਿਨ੍ਹਾਂ ਨੇ ਮੈਨੂੰ ਇੱਕ ਅੱਜ ਪੰਜਾਬ ਦੀ ਜਿਹੜੀ ਵੱਡੀ ਜ਼ਿੰਮੇਵਾਰੀ ਇਹ ਕਹਿ ਲਈਏ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਮੈਂ ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾਉਣਾ ਹੈ ਵੀ ਤੁਸੀਂ ਮੇਰੀ ਪਿੱਠ ਥਾਪੜੀ ਹੈ ਮੈਂ ਜੋ ਕਿਸਾਨੀ ਮੁੱਦੇ ਆ ਉਹਨਾਂ ਵਾਸਤੇ ਲੜਾਈ ਲੜੂੰਗਾ ਤੇ ਜੋ ਵੀ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਉਹਨੂੰ ਤੰਦ ਹੀ ਰਣ ਤੰਦ ਹੀ ਨਾਲ ਜਿਹੜਾ ਉਹ ਧਮਾਵਾ Thank you.